ਸਰ, ਕਿਸ ਤਰ੍ਹਾਂ ਲੱਗ ਰਿਹਾ ਇੱਥੇ ਮਹੱਲੇ ਦੇ ਵਿੱਚ ਅੱਗੇ ਨਾਲੋਂ ਕੰਟਰੋਲ ਆ ਕਿ ਕੀ ਹੈਗਾ?
ਦੇਖੋ, ਇਹ ਬ- ਜਿਹੜਾ ਵੀ ਇਹ ਬ- ਕੋਲਰਾ ਤੇ ਡਾਇਰੀਆ ਕਰਕੇ ਕੁਛ ਇੰਸੀਡੈਂਟਸ ਹੋਇਆ ਤੇ ਇੱਕ ਦੋ ਡੈਥ ਵੀ ਰਿਪੋਰਟ ਹੋਈਆਂ ਨੇ, ਇਹ ਬੜਾ ਅਨਫੋਰਚੂਨੇਟ ਹੈ। ਇਹ ਨਹੀਂ ਹੋਣਾ ਚਾਹੀਦਾ ਸੀ, ਬਟ ਕਿਉਂਕਿ ਇਹ ਪੁਰਾਣਾ ਏਰੀਆ ਵਸਿਆ ਹੋਇਆ ਤੇ ਮੈਨੂੰ ਦੱਸਿਆ ਗਿਆ ਕਿ ਇੱਥੇ ਪਾਣੀ ਤੇ ਸੀਵਰ ਦੀਆਂ ਪਾਈਪਾਂ ਜਿਹੜੀਆਂ ਪਾਈਆਂ ਗਈਆਂ ਨੇ, ਕੋਈ ਅੰਦਾਜ਼ਨ ਵੀਹ ਪੱਚੀ ਸਾਲ ਪੁਰਾਣੀਆਂ ਪਈਆਂ ਹੋਈਆਂ ਨੇ। ਤਾਂ ਕਈ ਵਾਰ ਜਦੋਂ ਅਸੀਂ ਪਾਣੀ ਦੀ ਸਪਲਾਈ ਘੱਟ ਜਾਂਦੀ ਹੈ, ਪ੍ਰੈਸ਼ਰ ਘੱਟਦਾ, ਤਾਂ ਟੁੱਲੂ ਪੰਪ ਵਗੈਰਾ ਸਾਡੇ ਲੋਕ ਲਗਾ ਲੈਂਦੇ ਨੇ, ਜਿਸ ਕਾਰਨ ਕਈ ਵਾਰ ਬਰਸਾਤਾਂ ਦਾ ਜਿਹੜਾ ਉਹ ਕੋਈ ਪਾਣੀ ਆ ਜਾਂ ਕੁਛ ਖੜ੍ਹਾ ਹੁੰਦਾ, ਜਿਹਦੇ ਵਿੱਚੋਂ ਪਾਈਪ ਪੀਣ ਦੀ ਨਿਕਲ ਰਹੀ ਹੁੰਦੀ ਹੈ, ਕਈ ਵਾਰ ਉਹ ਮਿਕਸ ਹੋ ਜਾਂਦੀ ਹੈ। ਅਤੇ ਇਹੀ ਦੇਖਦੇ ਹੋਏ ਮਾਨਯੋਗ ਮੁੱਖ ਸਕੱਤਰ ਜੀ ਵੱਲੋਂ ਵੀ ਅਤੇ ਸੀ ਐਮ ਸਾਹਿਬ ਵੱਲੋਂ ਵੀ ਇਹਦੇ ਬਾਰੇ ਪੂਰੇ ਪੰਜਾਬ 'ਚ ਸਾਰੇ ਕਮਿਸ਼ਨਰ ਅਤੇ ਡੀ ਸੀਸ ਨਾਲ ਮੀਟਿੰਗ ਕੀਤੀ ਗਈ ਸੀ ਵੀ ਇਸ ਤਰ੍ਹਾਂ ਦਾ ਕੋਈ ਨਹੀਂ ਹੋਣਾ ਚਾਹੀਦਾ, ਇਹਦੇ ਪ੍ਰੋਪਰ ਮੋਨੀਟਰਿੰਗ ਕਰੋ, ਜਿੱਥੇ ਕੋਈ ਸ਼ਿਕਾਇਤ ਆਉਂਦੀ ਹੈ ਇਮੀਡੀਏਟਲੀ ਸਪਲਾਈ ਕੱਟ ਕੇ ਵਾਟਰ ਟੈਂਕਰ, ਕਲੀਨ ਵਾਟਰ ਮੁਹੱਈਆ ਕਰਾਓ ਅਤੇ ਜੇ ਕੋਈ ਮਿਕਸਿੰਗ ਦਾ ਸੋਰਸ ਹੈ ਲੱਭਿਆ ਜਾਵੇ। ਅਤੇ ਕਿਉਂਕਿ ਇੱਥੇ ਜ਼ਿਆਦਾ ਕੇਸਿਸ ਆਏ ਤਾਂ ਮੁੱਖ ਸਕੱਤਰ ਜੀ ਵੱਲੋਂ ਮੇਰੀ ਡਿਊਟੀ ਲਗਾਈ ਗਈ ਹੈੱਡ ਆਫਿਸ ਵੱਲੋਂ ਵੀ ਤੁਸੀਂ ਜਾ ਕੇ ਖੁਦ ਰਿਵਿਊ ਕਰੋ ਸਿਚੁਏਸ਼ਨ ਨੂੰ। ਅਤੇ ਇਹਨਾਂ ਨਾਲ ਜਦੋਂ ਕਮਿਸ਼ਨਰ ਸਾਹਿਬ ਅਤੇ ਡੀ ਸੀ ਸਾਹਿਬ ਨਾਲ ਗੱਲ ਕੀਤੀ, ਕੁਛ ਇਹਨਾਂ ਕੋਲੇ ਆਫਿਸਰ ਦੀ ਕਮੀ ਸੀ, ਤਾਂ ਅਸੀਂ ਇਮੀਡੀਏਟਲੀ ਜੇ ਈ ਐਕਸੀਅਨ ਇੱਥੇ ਡਿਪਿਊਟ ਕਰਤੇ ਹੈਗੇ ਓ ਐਂਡ ਐਮ ਦੇ, ਅਤੇ ਤਿੰਨ ਚਾਰ ਹੋਰ ਆਫਿਸਰ ਕਰਤੇ ਅਤੇ chief engineer O and M ਅਤੇ ਕਾਰਪੋਰੇਸ਼ਨ ਵੀ, ਉਹਨਾਂ ਨੂੰ ਵੀ ਕਿਹਾ ਗਿਆ ਵੀ ਇੱਥੇ ਰਹਿ ਕੇ ਸਾਰਾ ਰਿਵਿਊ ਕਰੋ ਵੀ ਤਾਂ ਕਿ ਸਰਵੇ ਦੀਆਂ ਟੀਮਾਂ ਬਣਾਈਆਂ ਜਾਣ। ਇੱਥੇ ਚੈਕਿੰਗ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਇਹ ਮਿਕਸਿੰਗ ਹੋ ਕਿੱਥੇ ਰਹੀ ਹੈ। ਹਾਲੇ ਤੱਕ ਕਾਰਪੋਰੇਸ਼ਨ ਦੇ ਆਫਿਸਰਸ ਨੂੰ ਇਹ ਪੂਰੀ ਉਹਦੀ ਜਾਣਕਾਰੀ ਨਹੀਂ। ਇਹ ਐਫਰਟਸ ਕਰ ਰਹੇ ਨੇ ਲੱਭਣ ਦੀ, ਬਟ ਇਹਨਾਂ ਨੂੰ ਪੁਆਇੰਟ ਆਫ ਕੰਟੈਮੀਨੇਸ਼ਨ ਨਹੀਂ ਲੱਭਿਆ ਜਾ ਲੱਭਿਆ, ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨੀ ਦੇਰ ਤੱਕ ਅਸੀਂ ਉਹ ਸੋਰਸ ਆਫ ਕੰਟੈਮੀਨੇਸ਼ਨ ਨਹੀਂ ਲੱਭ ਪਾਵਾਂਗੇ, ਉਨੀ ਦੇਰ ਤੱਕ ਅਸੀਂ ਪੀਣ ਵਾਲੀ ਸਪਲਾਈ ਅਸੀਂ ਆਪਣੇ ਟਿਊਬਵੈੱਲ ਤੋਂ ਨਹੀਂ ਛੱਡ ਪਾਵਾਂਗੇ।
ਜਿਵੇਂ ਕਿ ਮਾਨਯੋਗ ਡਾਇਰੈਕਟਰ ਸਾਹਿਬ ਨੇ ਆਪ ਆਪ ਸਾਰਿਆਂ ਨੂੰ ਜਾਣੂ ਕਰਵਾਇਆ ਕਿ ਪਿਛਲੇ ਕੁਝ ਸਮੇਂ ਤੋਂ, ਸਪੈਸ਼ਲੀ ਪੱਚੀ ਜਾਂ ਛੱਬੀ ਦੀ ਰਾਤ ਤੋਂ, ਅ, ਇਹ ਜੋ ਏਰੀਆ, ਦੋ ਏਰੀਆ ਨੇ ਸਾਡੇ, ਬਕਰਖਾਨਾ ਔਰ ਸਤਨਾਮ ਸੁਰਿੰਦਰ ਨਗਰ, ਇਹਦੇ ਵਿੱਚ ਡਾਇਰੀਆ ਅਤੇ ਕੁਝ ਕੁਝ ਕੋਲਰਾ ਦੇ ਕੇਸ ਸਾਡੇ ਧਿਆਨ ਦੇ ਵਿੱਚ ਆਏ ਹੈ। ਫੌਰੀ ਤੌਰ ਤੇ ਫੌਰੀ ਤੌਰ ਤੇ ਅਸੀਂ ਇੱਥੇ ਦੀ ਵਾਟਰ ਸਪਲਾਈ, ਕਿਉਂਕਿ ਸਾਨੂੰ ਸ਼ੱਕ ਸੀਗਾ ਕਿ ਹੋ ਸਕਦਾ ਹੈ ਸ਼ਾਇਦ ਇਸ ਵਾਟਰ ਸਪਲਾਈ ਜੋ ਇਸ ਏਰੀਆ ਨੂੰ ਜਾ ਰਹੀ ਹੈ, ਉਹਦੇ ਵਿੱਚ ਇੰਟਰਮਿਕਸਿੰਗ ਜਾਂ ਕੰਟੈਮੀਨੇਸ਼ਨ ਹੋ ਰਹੀ ਹੋਵੇ, ਫੌਰੀ ਤੌਰ ਤੇ ਅਸੀਂ ਵਾਟਰ ਸਪਲਾਈ ਇੱਥੇ ਦੀ ਬੰਦ ਕਰਵਾ ਦਿੱਤੀ ਸੀ, ਜੋ ਪਾਈਪਡ ਵਾਟਰ ਲਾਈਨ ਹੈ, ਔਰ ਅਸੀਂ ਹਾਲ ਦੀ ਘੜੀ ਦੇ ਵਿੱਚ ਜੋ ਟੈਂਕ ਰਾਹੀਂ ਹੈ, ਟੈਂਕਰ ਰਾਹੀਂ ਪਾਣੀ ਦੀ ਸਪਲਾਈ ਇੱਥੇ ਮੁਹੱਈਆ ਕਰਵਾ ਰਹੇ ਹਾਂ। ਨਾਲ ਦੀ ਨਾਲ ਸਾਡੀ ਇਹ ਕੋਸ਼ਿਸ਼ ਹੁਣੇ ਚੱਲ ਰਹੀ ਹੈ ਕਿ ਅਸੀਂ ਆਇਡੈਂਟੀਫਾਈ ਕਰ ਲਈਏ ਕਿ ਕੋਈ ਇਹੋ ਜਿਹਾ ਪੁਆਇੰਟ ਤਾਂ ਨਹੀਂ ਜਿੱਥੇ ਇੰਟਰਮਿਕਸਿੰਗ ਹੋ ਰਹੀ ਹੋਵੇ। ਤਾਂ ਉਹ ਸਾਰੀ ਟੀਮਾਂ, ਮਾਨਯੋਗ ਡਾਇਰੈਕਟਰ ਸਾਹਿਬ ਨੇ ਦੱਸਿਆ, ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ, ਤਾਂ ਹੈੱਡ ਆਫਿਸ ਵੱਲੋਂ ਬੜੇ ਸੀਨੀਅਰ ਅਧਿਕਾਰੀ, ਚੀਫ ਇੰਜੀਨੀਅਰ ਲੈਵਲ ਦੇ ਅਧਿਕਾਰੀ ਇੱਥੇ ਮੌਜੂਦ ਨੇ। ਉਹ ਆਪਣੀ ਦੇਖ ਰੇਖ ਦੇ ਵਿੱਚ ਇਸ ਸਾਰੀ ਪ੍ਰਕਿਰਿਆ ਨੂੰ ਅੰਜਾਮ ਦੇ ਰਹੇ ਹੈ ਔਰ ਮੈਨੂੰ ਉਮੀਦ ਹੈ ਕਿ ਅਸੀਂ ਜਲਦ ਤੋਂ ਜਲਦ ਇਹਦਾ ਹੱਲ ਲੱਭ ਕੇ ਇਹਨੂੰ ਦਰੁਸਤ ਕਰ ਦਾਂਗੇ।
ਅਖੀਰ ਦੇ ਵਿੱਚ ਮੈਂ ਇਹ ਵੀ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਸ ਮੌਸਮ ਦੇ ਵਿੱਚ, ਬਾਰਿਸ਼ਾਂ ਦੇ ਮੌਸਮ ਮੌਸਮ ਦੇ ਵਿੱਚ ਅਮੂਮਨ ਇਹੋ ਜਿਹੀ ਸ਼ਿਕਾਇਤ ਆ ਜਾਂਦੀ ਹੈ, ਪਰ ਸਾਡੀ ਬੇਨਤੀ ਇਹ ਰਹੂਗੀ ਕਿ ਜਦੋਂ ਤੱਕ ਇਹ ਸਾਰਾ ਵਾਟਰ ਸਪਲਾਈ ਰਿਸਟੋਰ ਨਹੀਂ ਹੋ ਜਾਂਦੀ ਔਰ ਟੈਂਕਰ ਰਾਹੀਂ ਵੀ ਜੋ ਅਸੀਂ ਪਾਣੀ ਮੁਹੱਈਆ ਕਰਵਾ ਰਹੇ ਹਾਂ, ਉਬਲਿਆ ਹੋਇਆ ਪਾਣੀ ਹੀ ਪੀਤਾ ਜਾਵੇ ਔਰ ਜੋ ਸਾਫ਼ ਸਫਾਈ ਦਾ ਜੋ ਆਪਣੇ ਪੱਧਰ ਤੇ ਜੋ ਧਿਆਨ ਰੱਖਿਆ ਜਾ ਸਕਦਾ, ਉਹਨੂੰ ਰੱਖਿਆ।